ਮੈਂ ਕਿਹਾ ਤੁਸੀਂ ਕਿੰਨੇ ਦਾ ਤਿਆਰ ਕਰਕੇ ਦੋਗੇ? ਉਹ ਕਹਿੰਦੇ ਪਚਾਸੀ ਸੌ ਦਾ।
ਉਹ ਰਾਤ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ।
ਬਈ ਜਿੰਨਾ ਮਰਜ਼ੀ ਪਿਆਰ ਜਤਾਈਏ।
ਮਾੜੇ ਸਮੇਂ ਨਾਲ ਲੜਨ ਸਿੱਖੋ। ਜੇ ਮਾੜਾ ਨਾਲ ਤੁਸੀਂ ਲੜ ਲਏ ਨਾ, ਚੰਗਾ ਤਾਂ ਤੁਹਾਡੇ ਤੇ ਆਪੇ ਹੀ ਆ ਗਿਆ।
ਮੈਂ ਵੀ ਦੇਖਦੀ ਹੁੰਦੀ ਤੁਹਾਡੀ ਵੀਡੀਓ, ਮੰਮੀ ਵੀ ਦੇਖਦੇ ਆ।
ਅੱਛਾ, ਹਾਂ, ਉੱਡ ਹੀ ਗਿਆ। ਘੱਟ ਵੇਖਿਆ ਕਰ, ਨੈਟ ਮੁੱਕ ਜੂਗਾ। ਕਿੰਨੀ ਸੋਹਣੀ ਲੱਗਦੀ ਮੈਂ। ਨਵੇਂ ਤਰੀਕੇ ਦਾ ਮੇਕਅਪ ਸਿੱਖਿਆ ਮੈਂ ਅੱਜ। ਆਪਣੇ ਸਾਰੇ ਟੱਬਰ ਦੀ ਲੁੱਕ ਦੇਖ ਲਓ ਬਈ। ਇਹ ਮੈਂ ਹੈਗੀ ਐ, ਇਹ ਮੇਰੇ ਪਾਪਾ ਹੈਗੇ, ਉਹ ਮੇਰੀ ਭੈਣ ਹੈਗੀ ਐ, ਆ ਮੇਰੀ ਮੰਮੀ ਹੈਗੀ ਐ। ਤਾਂ ਇਹ ਸੂਟ ਹੈ, ਇਹ ਸੂਟ ਮੈਂ ਆਨਲਾਈਨ ਪੁੱਛਿਆ ਸੀ ਤੇ ਮੈਂ ਕਿਹਾ ਤੁਸੀਂ ਕਿੰਨੇ ਦਾ ਤਿਆਰ ਕਰਕੇ ਦੋਗੇ? ਉਹ ਕਹਿੰਦੇ ਪਚਾਸੀ ਸੌ ਦਾ। ਫਿਰ ਮੈਨੇ ਠਾਣ ਲਿਆ ਕਿ ਮੈਂ ਇਹਨੂੰ ਬਣਾਉਂਗੀ, ਆਪ ਬਣਾਉਂਗੀ ਤੇ ਇਹਨੂੰ ਸਸਤੇ ਤੋਂ ਸਸਤਾ ਬਣਾਉਂਗੀ। ਇਹ ਮੈਂ ਸੂਟ ਕਿੰਨੇ ਦਾ ਬਣਾਇਆ ਹੋ ਸਕਦਾ? ਤੁਸੀਂ ਦੱਸੋ, ਕਰਮਨ ਨੇ ਇਹ ਸੂਟ ਕਿੰਨੇ ਦਾ ਬਣਾਇਆ ਹੋ ਸਕਦਾ? ਮੈਂ ਉਸ ਰੇਟ ਤੋਂ ਸਸਤਾ ਬਣਾਇਆ, ਪਰ ਹੈ ਥੋੜਾ ਹਜ਼ਾਰਾਂ 'ਚ ਹੀ, ਪਰ ਉਨੇ ਹਜ਼ਾਰ ਦਾ ਨਹੀਂ, ਥੋੜਾ ਸਸਤਾ। ਤੁਸੀਂ ਗੈਸ ਕਰਕੇ ਦੱਸੋ ਕਿੰਨੇ ਦਾ ਹੋਊਗਾ ਇਹ ਸੂਟ।
ਚੁੰਨੀ ਸੱਟ ਕਰ ਮੇਰੀ ਸਿਰ ਤੇ ਖੜਦੀ ਨਹੀਂ ਇਹ ਮੇਰੇ।
ਓ ਜੋਤ, ਖੜ ਜਾ।
ਸ਼ੇਰਾਬੰਦੀ ਕਿੱਥੇ ਕਰਾਉਣੀ ਆ? ਕਰਾਓ ਤੇਰੀ।
ਨਾ ਹਜੇ ਵੀ ਵੇਖ, ਹਜੇ ਸੌ ਹੋਊਗਾ।
ਅਸੀਂ ਟਾਈਮ ਤੇ ਪਹੁੰਚ ਗਏ ਤੇ ਵਿਆਹ ਵਾਲੇ ਘਰੇ ਕਰਮਨ ਹੈ ਨਾ ਅੰਮਾ ਕੰਦ ਕਰੀਆਂ ਇਸ ਟਾਈਮ ਨਾਲ ਚਲੋ, ਭਜਾ ਲਓ ਘਰ। ਡੇਢ ਸੌ ਦੀ ਸਪੀਡ ਤੇ ਚਲੋ, ਮੈਨੂੰ ਮੈਂ ਉੱਥੇ ਪਹੁੰਚਣਾ ਟਾਈਮ ਨਾਲ। ਕਿੱਧਰ ਗਈ? ਇਹਨਾਂ ਨੂੰ ਕਹਿਣ ਵਾਲਾ ਕੋਈ ਪੁਰਾਣਾ ਗੀਤ ਵੀ ਤਾਂ ਗਾਓ।
ਹਾਂਜੀ, ਇੱਕ ਮਿੰਟ ਭੈਣੇ।
ਹੈ।
ਆ ਮੇਰਿਆ ਵੀਰ ਆਵਾਂ ਖੜੀ ਵੇ ਖੜੀ ਕੁੜਦਾ ਪਾ ਮੇਰਿਆ ਵੀਰ ਖੜੀ ਵੇ ਖੜੀ। ਨਹੀਂ ਨਹੀਂ ਨਹੀਂ, ਇੱਥੇ ਚਾਹੀਦੀ ਆ, ਵਾਧੂ ਬਣ ਗਈ ਤਾਈ ਜੀ।
ਓਕੇ।
ਭਾਬੀ ਪਾ ਦੇ ਤੂੰ ਸੁਰਮਾ ਮੇਰੇ ਵੀਰ ਨੇ ਤੁਰਨਾ, ਮੇਰੇ ਵੀਰ ਨੇ ਤੁਰਨਾ।
ਪਾਉਣਾ ਸੁਰਮਾ ਕਿ ਸਲਾਈ ਲਾਉਣੀ? ਪਾਉਣਾ ਸੁਰਮਾ ਪਾਉਣਾ, ਬਸ ਸਲਾਈ ਲਾਓ।
ਬਾਬੋ ਛੇਤੀ ਤੋਂ ਛੇਤੀ ਲੈ ਕੇ ਆਵੇ ਨੀ, ਇੰਨਾ ਚਾ ਚੜਿਆ ਇਹਨੂੰ, ਦੂਰੋਂ ਨੱਚਦਾ ਪੈਲਸ ਤੱਕ ਜਾਵੇ ਨੀ, ਇੰਨਾ ਚਾ ਚੜਿਆ ਇਹਨੂੰ।
ਪਰਲੇ ਹੱਥ ਨਾਲ ਇੱਕ ਹੱਥ ਮੋਢੇ ਤੇ ਕਰ ਲਓ। ਬਈ ਜਿੰਨਾ ਮਰਜ਼ੀ ਪਿਆਰ ਜਤਾਈਏ, ਕੁਝ ਵੀ ਖਵਾਈਏ, ਕੁਝ ਵੀ ਦਵਾਈਏ, ਫੇਰ ਵੀ ਗੁੱਸਾ ਚੜਦਾ ਭੈਣ ਭਰਾਵਾਂ ਦਾ। ਲੜੇ ਬਿਨਾਂ ਨਹੀਂ ਸਰਦਾ ਭੈਣ ਭਰਾਵਾਂ ਦਾ, ਲੜੇ ਬਿਨਾਂ ਨਹੀਂ ਸਰਦਾ ਭੈਣ ਭਰਾਵਾਂ ਦਾ, ਲੜੇ ਬਿਨਾਂ ਨਹੀਂ ਸਰਦਾ ਭੈਣ ਭਰਾਵਾਂ।
ਕੈਮਰਾਮੈਨ ਇਹ ਜਿਹੇ ਹੋਣੇ ਚਾਹੀਦੇ ਹਨਾ ਅੰਮਾ?
ਕੈਮਰਾਮੈਨ ਫੋਕਸ ਕਰੋ। ਕਿੱਡਾ ਘੈਂਟ ਚਲਾਉਣ ਦਾ ਵੀ ਤਰੀਕਾ ਹੋਣਾ ਚਾਹੀਦਾ ਡਰੋਨ ਨੂੰ, ਐ ਹਰ ਕੋਈ ਨਹੀਂ ਡਰੋਨ ਚਲਾ ਸਕਦਾ।
ਹਾਂਜੀ ਹਾਂਜੀ, ਆਏ ਇੱਕ ਤਾਂ ਇਹ।
ਅੱਗੇ ਦੀ ਕਿੱਧਰ ਦੀ ਆਵਾਂ ਹਨਾ?
ਕਿਹੜੀ ਹੈਗੀ ਜੀ ਇਹ ਬੱਚਾ
ਬੱਚਾ ਹੈ।
ਕਿਤੇ ਚੁੰਝ ਮਾਰੇ।
ਛੱਡ ਲਾ। ਇੱਥੇ ਛੱਡ ਦੇ ਇਹਦੇ ਵਿੱਚ।
ਪਤਾ ਨਹੀਂ ਕਿੱਥੇ ਡਿੱਗਿਆ।
ਇਧਰੋਂ ਹੀ ਆਇਆ ਸੀ ਇਹ।
ਇਹਦੇ ਵਿੱਚ ਕਿਵੇਂ ਛੱਡੂਗੀ?
ਛੱਡ ਦੇ, ਆਪੇ ਵੜ ਜੂਗਾ ਵਿੱਚ ਕਿਤੇ ਚਿੜੀ ਆ ਗਈ।
ਆ ਉੱਡ ਹੀ ਗਿਆ, ਉਹ ਤਾਂ ਬਾਹਲਾ ਹੀ ਉੱਡ ਗਿਆ। ਉਹ ਧੁੱਪ ਸੇਕਣ ਆਇਆ ਸੀ, ਉਹ ਧੁੱਪ ਸੇਕਣ ਆਇਆ ਸੀ, ਸਾਰੀ ਧੁੱਪ ਖਰਾਬ ਕਰਤੀ ਆ। ਹੈਂ, ਇੱਧਰ ਨਹੀਂ ਲਾਈ ਸੀ? ਚਾਹੀਦੀ ਹੈ ਪੈਸੇ ਦੇ। ਤੂੰ ਹੀ ਤਾਂ ਮੁੰਡੇ ਦੀ ਭੈਣ ਹੈ।
ਪੈਸੇ ਦੇ, ਜੁੱਤੀ ਲੈ।
ਦੇ ਬਸ। ਕਿੰਨੇ ਦੀ ਜੁੱਤੀ ਚੱਕੀ ਹੈ ਨਾ ਮੇਰੀ?
ਹਜ਼ਾਰ। ਹਾਂ।
ਮੇਰੀ ਪੰਜ ਸੌ ਦੀ ਆਈ ਜੁੱਤੀ।
ਫਿਰ ਪੰਜ ਸੌ ਰੁਪਏ।
ਕਿੰਨੇ ਪੈਸੇ ਲੈਣੇ ਆ?
ਦੋ ਹਜ਼ਾਰ।
ਤੂੰ ਜੁੱਤੀ ਰੱਖ ਲੈ। ਕਿੱਥੇ ਹੈ? ਪਹਿਲਾਂ ਦੱਸ ਮੈਨੂੰ ਵੀ, ਤੈਨੂੰ ਵਿਸ਼ਵਾਸ ਨਹੀਂ ਹੈ।
ਪੈਸੇ ਦੇ, ਪੈਸੇ।
ਪਹਿਲਾਂ ਜੁੱਤੀ ਜੁੱਤੀ ਦੱਸ।
ਮੈਂ ਕੁੱਟ ਮਾਰ ਦੂੰ।
ਨਾ ਨਾ, ਮੈਂ ਕਿੱਥੇ ਹੈ? ਹੈਗੀ ਹੈ, ਤੈਨੂੰ ਪਤਾ ਹੈ?
ਉਹ ਪਈ ਬੂਟੇ ਥੱਲੇ। ਆਈ ਹੁੰਦਾ ਹੈ, ਜਿਹੜੀ ਭੈਣ ਅੱਗੇ ਅੱਗੇ ਹੁੰਦੀ ਹੈ ਉਹ ਚੱਕਣੀ ਚਾਹੀਦੀ ਹੈ ਜੁੱਤੀ। ਵਧਾਈਆਂ ਭੈਣੇ ਬਹੁਤ ਬਹੁਤ। ਮੈਂ ਜੁੱਤੀ ਤਾਂ ਨਾ ਪਾ ਗਏ ਪੈਲੇਸ ਚ। ਅਸੀਂ ਤਾਂ ਹਰਦੀਪ ਕੁਲਦੀਪ ਦੇ ਵਿੱਚ ਹੀ ਉਲਝ ਪਏ ਆ। ਹਰਦੀਪ ਕੁਲਦੀਪ ਨੇ ਕੁਲਦੀਪ ਵੀਰ।
ਕੁਲਦੀਪ ਵੀਰੇ ਦਾ ਵਿਆਹ ਹੈ, ਪਰ ਅਸੀਂ ਹਰਦੀਪ ਵੀਰੇ ਦਾ ਕਹਿ ਦਿੰਦੇ ਹਾਂ।
ਮੈਂ ਵੀ ਦੇਖਦੀ ਹੁੰਦੀ ਤੁਹਾਡੀ ਵੀਡੀਓ, ਮੰਮੀ ਵੀ ਦੇਖਦੇ ਆ।
ਅੱਛਾ,
ਹੈਲੋ, ਮੈਂ ਤੁਹਾਡੀ ਸਾਰੀ ਵੀਡੀਓ ਦੇਖ ਲਈ, ਪਰ ਅੱਧੀਆਂ ਰਹਿ ਗਈਆਂ।
Thank you.
ਅੱਧੀਆਂ ਵੀਡੀਓਜ਼ ਰਹਿ ਗਈਆਂ।
ਅੱਛਾ, ਇੰਸਟਾ ਦੇਖੀ ਸੀ, ਫੇਸਬੁੱਕ, YouTube ਉਹ ਲੋਕ ਹੈ ਫਿਰ ਉਹ ਲੰਬੇ ਲੰਬੇ ਤੇ ਘੱਟ ਵੇਖਿਆ ਕਰ, ਨੈਟ ਮੁੱਕ ਜੂਗਾ।
ਨਹੀਂ, ਟੀਵੀ ਤੇ ਦੇਖਦੇ ਆ।
ਅੱਛਾ, ਵਾਈਫਾਈ ਲੱਗਿਆ ਹੈ?
ਫਿਰ ਠੀਕ ਹੈ।
ਫਿਰ ਤਾਈ ਜੀ ਆਖਣਗੇ ਮੇਰੀ ਵੀਡੀਓ ਘੱਟ ਆ ਗਈ।
ਸਤਿ ਸ੍ਰੀ ਅਕਾਲ Jot Khaira ਜੀ, ਕਿਵੇਂ ਹੋ?
ਸਤਿ ਸ਼੍ਰੀ ਅਕਾਲ, ਮੈਂ ਵਧੀਆ, ਤੁਸੀਂ ਦੱਸੋ?
ਤੁਸੀਂ ਸਾਨੂੰ ਬੁਲਾਉਂਦੇ ਹੀ ਨਹੀਂ ਜੀ।
ਤੁਸੀਂ ਗੋਲਗੱਪੇ ਖਾਣ ਗਏ ਸੀ।
ਹੋਰ ਕਿਵੇਂ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ, ਤੁਸੀਂ ਦੱਸੋ, ਤੁਸੀਂ ਬਾਅਦ ਚ ਆਏ ਹੋ? ਆਏ ਹੋ।
ਖਵਾ ਪਿਆ ਦੋ ਕੋਈ ਸਾਨੂੰ।
ਤੁਸੀਂ ਤਾਂ ਆਖਿਆ ਮੈਂ ਰੱਜੀ ਹੋਈ ਹਾਂ। ਕੀ ਹਾਲ ਚਾਲ ਹੈ ਪੁੱਤ?
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੁਣ ਮਾਰੋ ਆਵਾਜ਼। ਤਾਈ ਜੀ ਕਹਿੰਦੇ ਭਾਬੀ ਹੂ।
ਕਿਉਂ, ਕੀ ਹੋ ਗਿਆ ਸੀ?
ਜਠਾਣੀ ਹੈ ਮੇਰੀ।
ਅੱਛਾ, ਤੇ ਹੋਰ ਅਸੀਂ ਤਾਂ ਕੱਲ
ਭੂਆ ਦੀ ਨੂੰਹ ਆ ਸਾਡੀ।
ਦਫਾਣਿਆ ਤਾਂ ਭੂਆ ਤੇਰੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਕਿਵੇਂ ਹੋ?
ਵਧੀਆ।
ਠੀਕ ਹੋ?
ਸਤਿ ਸ਼੍ਰੀ ਅਕਾਲ। ਹਾਂਜੀ।
ਜਦੋਂ ਜਾਣਾ ਨਾ ਬਾਈ ਜੀ, ਮੈਂ ਤੁਹਾਨੂੰ ਫੇਰ ਕਹਿਣ ਕਿ ਮੇਰਾ ਪਿੰਡ ਦੇ ਨਾਲ ਹੈ ਛਾਪਿਆਂ ਵਾਲੀ, ਤੇ ਘਰੇ ਹੋ ਕੇ ਜਾਣਾ ਜ਼ਰੂਰ।
ਹਾਂਜੀ। ਤਾਂ
ਬਹੁਤ ਵਧੀਆ ਕੰਟੈਕਟ, ਵਧੀਆ ਸਿਸਟਮ ਬਣਾ ਕੇ ਰੱਖੋ, ਤੁਹਾਡੇ ਨਾਲ ਸਰਕਲ ਚੱਲੀ ਜਾਣਾ ਹੈ।
ਹਾਂਜੀ।
ਚੰਗੇ ਬੰਦੇ ਜੁੜੇ ਹੋਏ ਨੇ ਤੁਹਾਡੇ ਵਰਗੇ।
ਨਹੀਂ ਨਹੀਂ ਬਾਈ ਜੀ ਦੇ ਸਤਿ ਸ਼੍ਰੀ ਅਕਾਲ। ਵਧੀਆ ਕੰਟੈਕਟ, ਜਿਹੜੇ ਕੰਮ ਲੱਗੇ ਹੋ ਬਹੁਤ ਵਧੀਆ ਹੈ।
ਹਾਂਜੀ।
ਕਿਉਂਕਿ ਦੁਨੀਆਦਾਰੀ ਹੈ ਨਾ ਜਿਹੜੀ ਦੁਨੀਆਦਾਰੀ, ਉਹਨੂੰ ਜਿਹੜਾ ਜਿਹੜੀ ਚੀਜ਼ ਤੁਹਾਡੇ ਪਾ ਵਾਹਿਗੁਰੂ ਨੇ ਪਾਵਰ ਬਖਸ਼ੀ ਹੈ, ਉਹ ਬਹੁਤ ਤਗੜੀ ਪਾਵਰ ਹੈ। ਨਹੀਂ ਸਹੀ ਹੈ, ਮੈਂ ਕਿ ਬਾਈ ਜੀ ਨਾਲ ਵੀ ਗੱਲ ਕਰਕੇ ਹਟਿਆ, ਉਹ ਬਹੁਤ ਵਧੀਆ ਚੀਜ਼ ਹੈ।
ਚੰਗੇ ਜਵਾਕ ਹੈ।
ਨਹੀਂ, ਬਹੁਤ ਵਧੀਆ, ਸੋਚ ਵੀ ਵਧੀਆ ਹੈ। ਜੇ ਆਪਣੀ ਸੋਚ ਕੀ ਹੈ, ਆਪਣੀ ਸੋਚ ਇੱਕ ਸੋਚ ਹੁੰਦੀ ਹੈ ਵੀ ਨਾ ਜੀ ਅਸੀਂ ਤਾਂ ਪੜ੍ਹਨਾ ਸੌਣਾ ਹੈ, ਸਾਡੇ ਤਾਂ ਬਾਪੂ ਨੇ ਦੇ ਤੇ ਤਾਂ ਦੇਣੇ ਨਹੀਂ ਤਾਂ ਅਸੀਂ ਨਹੀਂ।
ਹਾਂਜੀ।
ਜਿਹੜਾ ਆਪ ਕਰਨਾ ਉਹ ਆਪਾਂ ਨੂੰ ਪਤਾ ਲੱਗਦਾ ਵੀ ਆਪਣਾ ਲੇਵਲ ਕੀ ਹੈ, ਪੈਸਾ ਕਿਵੇਂ ਆਉਂਦਾ, ਕਿਵੇਂ ਕਰਦਾ, ਸਾਰਾ ਕੁਛ ਪਤਾ ਲੱਗਦਾ।
ਹਾਂਜੀ।
ਆ ਇੱਕ ਦੋ ਸਾਲ ਹੀ ਹੋਏ ਮੈਨੂੰ ਕਬੀਲਦਾਰੀ ਚ ਬੜੀ ਨੂੰ, ਪੰਜਾਹ ਚਾਲੀ ਕਿਲੋ ਭਾਰ ਹੋ ਗਿਆ ਮੇਰਾ।
ਐ ਹੁੰਦਾ ਕਬੀਲਦਾਰੀ ਚੱਕਣੀ
ਸਹੀ, ਨਹੀਂ ਨਹੀਂ ਸਹੀ ਗੱਲ ਹੈ ਬਾਈ। ਦੇਖੋ ਆਪਾਂ ਅੱਜ ਸਿੱਖਦੇ ਹਾਂ, ਜਦੋਂ ਹੁਣ ਆਪਣੇ ਚਲੋ ਬੱਚੇ ਆਏ, ਵਿਆਹ ਹੋ ਗਿਆ, ਫੇਰ ਆਪਾਂ ਉਹਨੂੰ ਕਬੀਲਦਾਰੀ ਦਾ ਪਤਾ ਲੱਗਿਆ।
ਹਾਂਜੀ।
ਇਹਨਾਂ ਨੂੰ ਹੁਣ ਤੋਂ ਪਤਾ ਲੱਗ ਗਿਆ ਵੀ ਕਬੀਲਦਾਰੀ ਕੀ ਹੈ। ਆਪਣਾ ਫਰਜ਼ ਹੈ ਮਿਹਨਤ ਕਰਨਾ।
ਹਾਂਜੀ।
ਜੇ ਅੱਜ ਧੁੱਪ ਆ ਨਾ ਤਾਂ ਉੱਥੇ ਛਾਂ ਵੀ ਆਉਂਦੀ ਹੈ, ਤੇ ਜੇ ਛਾਂ ਤਾਂ ਉੱਥੇ ਧੁੱਪ ਵੀ ਆਉਂਦੀ ਹੈ।
ਹਾਂਜੀ।
ਮਾੜੇ ਸਮੇਂ ਨਾਲ ਲੜਨ ਸਿੱਖੋ। ਜੇ ਮਾੜਾ ਨਾਲ ਤੁਸੀਂ ਲੜ ਲਏ ਨਾ, ਚੰਗਾ ਤਾਂ ਤੁਹਾਡੇ ਤੇ ਆਪੇ ਹੀ ਆ ਗਿਆ। ਠੀਕ ਹੈ ਪੁੱਤ।
Thank you sir.
ਕੌਣ ਕਹਿੰਦਾ?
ਅਸੀਂ ਕਹਿੰਦੇ, ਹੋਰ ਕੌਣ ਕਹਿੰਦਾ?
ਇਹ ਕਹਿੰਦਾ ਇਹ ਤਾਂ ਕਮਾਲ ਹੀ, ਮੈਂ ਇਧਰ ਆਪਦਾ ਘਰ ਖਾਲੀ ਰੱਖਿਆ।
ਅੱਛਾ।
ਤੇ ਹੋਰ ਮੈਂ ਕਿਹਾ ਜੀ ਨਾ ਆਪਣੇ ਘਰੇ ਆਇਓ।
ਉਹ ਅਸੀਂ ਫਿਰ ਹਰਦੀਪ ਦਾ ਪਤਾ ਨਹੀਂ ਕੀ ਹੋ ਗਿਆ, ਬੀਪੀ ਵੱਧ ਗਿਆ ਕਿ ਕੀ ਇਹ ਪੈ ਗਿਆ।
ਹਾਂ।
ਤੇ ਉਹ ਕੁਲਦੀਪ ਫਿਰ ਵਿਚਾਰਾ ਕੀ ਕਰਦਾ ਫਿਰ ਅਸੀਂ।
ਨਹੀਂ ਅੱਛਾ, ਹਰਦੀਪ ਦੇ ਨਾਲ ਹੀ ਸੀਗੇ ਅਸੀਂ ਵੀ।
ਦਿਸਿਆ ਨਹੀਂ ਪੁੱਤ ਸਾਨੂੰ।
ਉਹ ਮੈਂ ਦੂਜੇ ਰਿਸ਼ਤੇਦਾਰਾਂ ਨੂੰ ਲੈ ਕੇ ਪਿੰਡ ਇੱਧਰ।
ਐਂ ਹੀ ਨੱਚਦੇ ਆ।
ਆਉਂਦਾ ਹੀ ਇੰਨਾ ਕੁ ਐਕਸ਼ਨ।
ਅਗਲਾ ਆਉਂਦਾ ਹੀ ਨਹੀਂ।
ਜਾਂ ਦੋਵੇਂ ਬਾਹਾਂ ਤਾਂ ਬਸ ਜਾਂ ਇੱਕ ਤਾਂ।
ਹਰਦੀਪ ਦੇ ਵਿਆਹ 'ਚ ਕਮਲ ਵਾਲਾ ਮਾਰਾਂਗੇ ਨਾ ਇਹ ਫਿਰ।
ਸਿਆਣੇ ਸਿਆਣੇ। ਥੱਕ ਗਏ ਬਈ, ਥੱਕ ਗਏ।
ਨੱਚ ਨੱਚ ਕੇ ਪੱਥਰੀ ਹਿਲਾ ਲਈ।
ਅਸੀਂ ਨਹੀਂ ਐਵੇਂ ਨਾ। ਹਾਂ।
ਲਿਆ ਕੇ ਦੇ ਪਹਿਲਾਂ ਤਾਂ ਢਿੱਡ ਭਰ ਗਏ। ਆ ਤੁਸੀਂ ਨੱਚੀ ਗਏ, ਉਦੋਂ ਤਾਂ ਤੂੰ ਰਜਾਈ ਨੱਪ ਕੇ ਪੈ ਗਿਆ।
ਉਹ ਰਾਤ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ। ਉਹ ਬਿਮਾਰ ਤਾਂ ਅੱਜ ਵੀ ਬਹੁਤ ਆ।
ਹਾਂ ਹਾਏ ਨਾ ਟੀਕੇ ਟੁਕੇ ਲਵਾ ਕੇ।
ਆਹ ਕਿਹੜੀ ਪਰਚੀ ਨਿਕਲ ਆਈ?
ਕਿੰਨੀ ਖੁਸ਼ੀ ਆ।
ਵਾਲੀ ਹੈ ਨਾ।
ਦਵਾਈ ਲੈ ਕੇ ਅਸਰ ਵਾਲਾ ਹੋਇਆ ਨਾ।
ਠੀਕ ਹੈ, ਲਵਾਏ ਆ ਦੋ।
ਅਸਰ ਵਾਲਾ ਹੋ ਗਿਆ ਦਵਾਈ ਦਾ।
ਤੈਨੂੰ
ਅੱਛਾ, ਆਵਾਜ਼ ਬੈਠੀ ਪਈ ਹੈ।
ਮੈਂ ਤੈਨੂੰ ਆਖਿਆ ਸੀ ਨਾ ਟੀਕੇ ਟੂਕੇ ਲਵਾ ਕੇ ਆਇਆ ਹੁਣੇ।
ਇਹ ਆ ਆ
ਟੈਨਸ਼ਨ ਫਰੀ ਹੋ ਗਿਆ ਹੁਣ ਹਨਾ।
ਜਾਣਾ ਨਹੀਂ। ਉਹ ਤੜਕੇ ਪੰਜ ਵਜੇ ਚਾਰ ਵਜੇ ਤੋਰ ਦਗੇ। ਆ ਜਾਓ ਅੰਦਰ, ਨੱਚ ਗਏ।
ਉਹ ਆ ਜਾਂਦੇ, ਆ ਜਾਂਦੇ।
ਉਹ ਉੱਠੋ, ਆ ਜਾਓ ਕੁਲਦੀਪ।
ਉਹ ਭਰਾਵਾ ਉਹਨੇ ਆ।